News eighteen ਤੇ ਜਗਜੀਤ ਸਿੰਘ ਡੱਲੇਵਾਲ ਦਾ ਵੱਡਾ ਬਿਆਨ, ਮਰਨ ਵਰਤ ਰਹੇਗਾ ਜਾਰੀ। ਚੌਦਾਂ ਫਰਵਰੀ ਦੀ ਮੀਟਿੰਗ ਤੇ ਬੋਲੇ, ਜੇ ਸਿਹਤ ਹੋਈ ਠੀਕ ਤਾਂ ਹੀ ਬਣਾਂਗਾ ਬੈਠਕ ਦਾ ਹਿੱਸਾ। ਹੁਣ ਸੱਤ ਫਰਵਰੀ ਨੂੰ ਦੀ ਬੱਚੀ ਤੇ ਚੜੀ ਕਾਰ, ਮਾਂ ਦੇ ਪਿੱਛੇ ਭੱਜ ਰਹੀ ਸੀ ਮਾਸੂਮ ਜ਼ੋਇਆ, ਅਚਾਨਕ ਕਾਰ ਸਾਹਮਣੇ ਆਉਣ ਨਾਲ ਹੋਈ ਮੌਤ। ਬਠਿੰਡਾ ਦੇ ਭਗਤਾ ਭਾਈਕਾ 'ਚ ਬਾਹਰ ਸੈਰ ਕਰ ਰਹੇ ਪਤੀ ਪਤਨੀ ਤੇ ਫਾਇਰਿੰਗ, ਮਹਿਲਾ ਨੂੰ ਲੱਗੀ ਗੋਲੀ, ਹਸਪਤਾਲ 'ਚ ਕਰਵਾਇਆ ਦਾਖਲ। ਡੇਢ ਮਹੀਨੇ ਪਹਿਲਾਂ ਹੀ ਹੋਈ ਹੈ ਲਵ ਮੈਰਿਜ। ਦੂਜੀ ਵਾਰ ਰਾਸ਼ਟਰਪਤੀ ਬਣਦਿਆਂ ਹੀ ਟਰੰਪ ਨੇ ਗੈਰ ਕਾਨੂੰਨੀ ਪ੍ਰਵਾਸੀਆਂ ਦੀ ਐਂਟਰੀ ਬੈਨ ਕਰਨ ਦੀ ਆਖੀ ਗੱਲ, ਬੋਲੇ ਮੈਕਸੀਕੋ ਬਾਰਡਰ ਤੇ ਕਰਾਂਗੇ ਐਮਰਜੈਂਸੀ ਦਾ ਐਲਾਨ, ਫੜੋ ਅਤੇ ਛੱਡੋ ਸਿਸਟਮ ਕਰਾਂਗੇ ਖਤਮ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ, News eighteen Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਤੇ ਰੁਖ ਕਰਾਂਗੇ ਇੱਕ ਅਹਿਮ ਤੇ ਵੱਡੀ ਖਬਰ ਦਾ। ਪੰਜਾਬ 'ਚ ਨਹੀਂ ਚੱਲਣਗੀਆਂ ਪਾਣੀ ਵਾਲੀਆਂ ਬੱਸਾਂ। ਪਾਣੀ ਵਾਲੀਆਂ ਬੱਸਾਂ ਦੀਆਂ ਖਬਰਾਂ ਦਾ ਖੰਡਨ ਸਰਕਾਰ ਦੇ ਵੱਲੋਂ ਖੁਦ ਹੀ ਕੀਤਾ ਗਿਆ। ਦਰਅਸਲ ਜਲ ਬੱਸਾਂ ਨੂੰ ਲੈ ਕੇ ਸੈਰ ਸਪਾਟਾ ਤੇ ਸੱਭਿਆਚਾਰਕ ਮਾਮਲਿਆਂ ਦੇ ਮੰਤਰੀ ਤਰੁਣਪ੍ਰੀਤ ਸਿੰਘ ਸੌਂਦ ਦਾ ਇੱਕ ਵੱਡਾ ਬਿਆਨ, ਸਟੇਟਮੈਂਟ ਸਾਹਮਣੇ ਆਈ ਹੈ। ਸੌਂਦ ਨੇ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਹੈ ਕਿ ਸਰਕਾਰ ਦੇ ਵੱਲੋਂ ਨਹੀਂ ਚਲਾਈਆਂ ਜਾਣਗੀਆਂ ਪਾਣੀ ਵਾਲੀਆਂ ਬੱਸਾਂ, ਵਾਟਰ ਬੇਸਡ ਬੱਸਸ। ਪਾਣੀ ਵਾਲੀਆਂ ਬੱਸਾਂ ਨੂੰ ਚਲਾਉਣ ਦੀ ਅਜੇ ਕੋਈ ਵੀ ਤਜਵੀਜ਼ ਨਹੀਂ ਹੈ। ਇਸ ਗੱਲ ਨੂੰ ਕਲੀਅਰ ਕੀਤਾ ਹੈ, ਸਪਸ਼ਟ ਕੀਤਾ ਹੈ ਸੈਰ ਸਪਾਟਾ ਤੇ ਸੱਭਿਆਚਾਰਕ ਮਾਮਲਿਆਂ ਦੇ ਮੰਤਰੀ ਤਰੁਣਪ੍ਰੀਤ ਸਿੰਘ ਸੌਂਦ ਦੇ ਵੱਲੋਂ। ਸੌਂਦ ਨੇ ਕਿਹਾ ਹੈ ਕਿ ਅਜਿਹੀ ਬੱਸਾਂ ਸਿਰਫ ਭ੍ਰਿਸ਼ਟਾਚਾਰ ਦਾ ਹੀ ਪ੍ਰਤੀਕ ਹੈ, ਅਜਿਹੀਆਂ ਖਬਰਾਂ ਬੇਬੁਨਿਆਦ ਅਤੇ ਗਲਤ ਨੇ। ਜਲ ਬੱਸਾਂ ਦੇ ਨਾਲ ਲੋਕਾਂ ਤੇ ਵਿੱਤੀ ਬੋਝ ਪਵੇਗਾ, ਅਜਿਹੀ ਬੱਸਾਂ ਦੇ ਨਾਲ ਕੋਈ ਵੱਡੇ ਹਾਦਸੇ ਹੋ ਸਕਦੇ ਨੇ। ਤਮਾਮ ਇਹਨਾਂ ਖਬਰਾਂ ਦਾ ਖੰਡਨ ਜੋ ਹੈ ਉਹ ਕੀਤਾ ਗਿਆ ਖੁਦ ਸੈਰ ਸਪਾਟਾ ਤੇ ਸੱਭਿਆਚਾਰਕ ਮਾਮਲਿਆਂ ਦੇ ਮੰਤਰੀ ਤਰੁਣਪ੍ਰੀਤ ਸਿੰਘ ਸੌਂਦ ਦੇ ਵੱਲੋਂ। ਤੇ ਪੰਜਾਬ 'ਚ ਨਹੀਂ ਚੱਲਣਗੀਆਂ ਪਾਣੀ ਵਾਲੀਆਂ ਬੱਸਾਂ, ਇਸ ਗੱਲ ਦਾ ਜ਼ਿਕਰ ਕੀਤਾ ਗਿਆ, ਕਲੀਅਰ ਕਰ ਦਿੱਤਾ ਗਿਆ ਹੈ, ਸਪਸ਼ਟ ਕਰ ਦਿੱਤਾ ਗਿਆ ਹੈ। ਇਹਨਾਂ ਦੇ ਤਰਕ ਵੀ ਦਿੱਤੇ ਨੇ ਕਿ ਸਰਕਾਰ ਦੇ ਵੱਲੋਂ ਇਹੋ ਜਿਹੀਆਂ ਬੱਸਾਂ ਜੋ ਵਾਟਰ ਬੇਸਡ ਨੇ ਉਹ ਨਹੀਂ ਚਲਾਈਆਂ ਜਾਣਗੀਆਂ। ਪਾਣੀ ਵਾਲੀ ਬੱਸਾਂ ਨੂੰ ਚਲਾਉਣ ਦੀ ਅਜੇ ਕੋਈ ਵੀ ਤਜਵੀਜ਼ ਨਹੀਂ ਹੈ, ਅਜਿਹੀ ਬੱਸਾਂ ਸਿਰਫ ਭ੍ਰਿਸ਼ਟਾਚਾਰ ਦਾ ਹੀ ਪ੍ਰਤੀਕ ਨੇ। ਇਸ ਗੱਲ ਦਾ ਜ਼ਿਕਰ ਮੰਤਰੀ ਸੌਂਦ ਦੇ ਵੱਲੋਂ ਕੀਤਾ ਗਿਆ। ਅਜਿਹੀਆਂ ਖਬਰਾਂ ਬੇਬੁਨਿਆਦ ਨੇ ਅਤੇ ਗਲਤ ਨੇ। ਜਲ ਬੱਸਾਂ ਦੇ ਨਾਲ ਲੋਕਾਂ ਤੇ ਵਿੱਤੀ ਬੋਝ ਪਏਗਾ। ਹੋਰ ਜਾਣਕਾਰੀ ਲਈ ਮੇਰੇ ਨਾਲ ਮੇਰੇ ਸਹਿਯੋਗੀ ਪੰਕਜ ਕਪਾਹੀ ਫੋਨ ਲਾਈਨ ਤੇ ਜੁੜੇ ਨੇ। ਪੰਕਜ, ਇਹਨਾਂ ਤਮਾਮ ਖਬਰਾਂ ਦਾ ਖੰਡਨ ਆਪ ਮੰਤਰੀ ਦੇ ਵੱਲੋਂ ਕੀਤਾ ਗਿਆ, ਇਹੋ ਜਿਹੀਆਂ ਖਬਰਾਂ ਪਹਿਲੇ ਆਈਆਂ ਕਿੱਥੋਂ ਸੀ?
ਦੇਖੋ, ਇੱਕ ਅਖਬਾਰ ਦੇ ਵਿੱਚ ਇੱਕ ਖਬਰ ਲੱਗੀ ਸੀਗੀ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਇੱਕ ਹਰੀਕੇ ਦੇ ਵਿੱਚ ਪਾਣੀ ਵਾਲੀ ਬੱਸ ਜਿਹੜੀ ਹੈ ਅਕਾਲੀ ਸਰਕਾਰ ਦੇ ਵੇਲੇ ਚੱਲੀ ਸੀਗੀ, ਜਿਸ ਨੂੰ ਨਵਜੋਤ ਸਿੰਘ ਸਿੱਧੂ ਹੋਰਾਂ ਨੇ ਕਾਂਗਰਸ ਸਰਕਾਰ ਆਉਣ ਦੇ ਉੱਤੇ ਬੰਦ ਕਰ ਦਿੱਤਾ ਸੀਗਾ ਔਰ ਇੱਕ ਇਨਕੁਆਇਰੀ ਮਾਰਕ ਕਰ ਦਿੱਤੀ ਸੀਗੀ ਕਿ ਇਸ ਦੇ ਉੱਤੇ ਕਿੰਨਾ ਖਰਚਾ ਆਇਆ, ਕਿ ਕਿੱਥੇ ਕਿੰਨਾ ਪੈਸਾ ਲੱਗਾ। ਔਰ ਉਸ ਬਾਬਤ ਇੱਕ ਅਖਬਾਰ ਦੇ ਵਿੱਚ ਖਬਰ ਲੱਗੀ ਸੀਗੀ ਕਿ ਪੰਜਾਬ ਸਰਕਾਰ ਜਿਹੜੀ ਹੈ ਉਹ ਦੁਬਾਰਾ ਤੋਂ ਉਸ ਪਾਣੀ ਵਾਲੀ ਬੱਸ ਨੂੰ ਰਣਜੀਤ ਸਾਗਰ ਡੈਮ ਦੇ ਵਿੱਚ ਚਲਾਉਣ ਜਾ ਰਹੀ ਹੈ। ਇਸ ਇਸ ਤਰੀਕੇ ਦੀ ਖਬਰ ਆਈ ਸੀਗੀ। ਔਰ ਇਸ ਬਾਬਤ ਹੁਣ ਜਦੋਂ ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਨੂੰ ਸਵਾਲ ਪੁੱਛੇ ਗਏ ਤਾਂ ਉਹਨਾਂ ਨੇ ਕਲੀਅਰ ਕੱਟ ਕੀਤਾ ਹੈ ਕਿ ਪੰਜਾਬ ਸਰਕਾਰ ਦੀ ਕੋਈ ਯੋਜਨਾ ਨਹੀਂ ਹੈ ਕਿ ਉਸ ਬੱਸ ਨੂੰ ਰਣਜੀਤ ਸਾਗਰ ਡੈਮ ਜਾਂ ਕਿਤੇ ਵੀ ਚਲਾਇਆ ਜਾਵੇ। ਇਹ ਉਸ ਵੇਲੇ ਦੀ ਸਰਕਾਰ ਦੇ ਵੇਲੇ ਘਾਟੇ ਦਾ ਸੌਦਾ ਸਾਬਤ ਹੋਇਆ ਸੀਗਾ ਔਰ ਭ੍ਰਸ਼ਟਾਚਾਰ ਦਾ ਵੀ ਜ਼ਿਕਰ ਕੀਤਾ ਗਿਆ ਕਿ ਉਸ ਵੇਲੇ ਜਦੋਂ ਇਹ ਬੱਸ ਚਲਾਉਣ ਦਾ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਸੀ, ਇੱਕ ਤਾਂ ਸੁਪਰ ਫੇਲ ਹੋਈ ਸੀਗੀ ਔਰ ਇਸ ਯੋਜਨਾ ਦੇ ਤਹਿਤ ਅੱਠ ਪੁਆਇੰਟ ਤਰੇਹਠ ਕਰੋੜ ਅੱਠ ਕਰੋੜ ਤਰੇਹਠ ਲੱਖ ਰੁਪਏ ਜਿਹੜੇ ਨੇ ਉਹ ਖਰਚ ਕੀਤੇ ਸੀ, ਜੋ ਬੇਹੱਦ ਗਲਤ ਸੀਗੇ। ਔਰ ਇਹ ਬੱਸ ਜਿਹੜੀ ਹੈ ਹੁਣ ਚਲਾਉਣ ਦੇ ਲਾਇਕ ਨਹੀਂ ਹੈ ਔਰ ਨਾ ਹੀ ਇਸ ਨੂੰ ਚਲਾਇਆ ਜਾ ਸਕਦਾ ਹੈ। ਅਗਰ ਇਹ ਬੱਸ ਚੱਲਦੀ ਹੈ ਤਾਂ ਕੋਈ ਵੱਡਾ ਹਾਦਸਾ ਹੋ ਸਕਦਾ ਜਿਸ ਦੇ ਵਿੱਚ ਜਾਨ ਵੀ ਕਿਸੇ ਦੀ ਜਾ ਸਕਦੀ ਹੈ। ਔਰ ਉਹਨਾਂ ਨੇ ਖੰਡਨ ਕੀਤਾ ਹੈ ਕਿ ਮੀਡੀਆ 'ਚ ਇਸ ਤਰੀਕੇ ਦੀ ਜੇਕਰ ਕੋਈ ਖਬਰ ਚੱਲ ਰਹੀ ਹੈ ਤਾਂ ਉਹ ਗਲਤ ਹੈ, ਅਫਵਾਹ ਹੈ। ਪੰਜਾਬ ਸਰਕਾਰ ਦਾ ਕੋਈ ਪਲਾਨ ਨਹੀਂ ਹੈ ਕਿ ਇਸ ਤਰੀਕੇ ਦੀ ਪਾਣੀ ਵਾਲੀ ਬੱਸ ਜਿਹੜੀ ਹੈ ਉਹ ਹਰੀਕੇ ਜਾਂ ਰਣਜੀਤ ਸਾਗਰ ਡੈਮ ਜਿਹੜੀ ਚਲਾਈ ਜਾਵੇ।
ਜੀ ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਪੰਕਜ ਸਾਨੂੰ ਤਮਾਮ ਜਾਣਕਾਰੀ ਦੇਣ ਲਈ। ਤੇ ਅਜਿਹੀਆਂ ਖਬਰਾਂ ਸਨ ਕਿ ਅੱਜ ਜੋ ਪਾਣੀ ਵਾਲੀ ਬੱਸ ਹੈ ਆ ਮੌਜੂਦਾ ਸਰਕਾਰ ਦੇ ਵੱਲੋਂ ਮੁੜ ਤੋਂ ਚਲਾਈ ਜਾ ਸਕਦੀ ਹੈ ਰਣਜੀਤ ਸਾਗਰ ਡੈਮ 'ਚ ਜਾਂ ਹਰੀਕੇ ਪੱਤਨ 'ਚ, ਜਿਸ ਸਭ ਦੇ ਚਲਦੇ ਸਰਕਾਰ ਦੇ ਮੰਤਰੀ ਤਰਨਪ੍ਰੀਤ ਸਿੰਘ ਸੌਂਦ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਆਪ ਹੀ ਸਾਹਮਣੇ ਆ ਕੇ ਕੀਤਾ ਗਿਆ। ਕਹਿੰਦੇ ਹੋਏ ਨਜ਼ਰ ਆਏ ਕਿ ਇਹੋ ਜਿਹੀ ਕੋਈ ਵੀ ਪਲੈਨਿੰਗ, ਕੋਈ ਵੀ ਜੋ ਹੈ ਯੋਜਨਾ ਪੰਜਾਬ ਸਰਕਾਰ ਦੇ ਵੱਲੋਂ ਨਹੀਂ ਕੀਤੀ ਗਈ ਹੈ। ਇਸ ਗੱਲ ਦਾ ਜ਼ਿਕਰ ਉਹਨਾਂ ਦੇ ਵੱਲੋਂ ਕੀਤਾ ਗਿਆ ਹੈ ਕਿ ਅੱਜ ਜੋ ਪਾਣੀ ਵਾਲੀ ਬੱਸ ਹੈ ਸਿਰਫ ਭ੍ਰਿਸ਼ਟਾਚਾਰ ਦਾ ਹੀ ਪ੍ਰਤੀਕ ਹੈ। ਜੇ ਮੁੜ ਤੋਂ ਇਸ ਪਾਣੀ ਵਾਲੀ ਬੱਸ ਨੂੰ ਚਾਲੂ ਕਰਨ ਦੀ ਸੋਚਿਆ ਵੀ ਜਾਏ ਤੇ ਇਸ ਤੇ ਕਾਫੀ ਖਰਚਾ ਹੋਏਗਾ, ਜਿਸ ਸਭ ਦੇ ਚਲਦੇ ਕੋਈ ਵੱਡਾ ਹਾਦਸਾ ਵੀ ਉਸ ਦੌਰਾਨ ਵਾਪਰ ਸਕਦਾ ਹੈ। ਤੇ ਇਹਨਾਂ ਖਬਰਾਂ ਦਾ ਖੰਡਨ ਜੋ ਹੈ ਮੰਤਰੀ ਸੌਂਦ ਦੇ ਵੱਲੋਂ ਆਪ ਕੀਤਾ ਗਿਆ ਕਿ ਅਜਿਹੀਆਂ ਖਬਰਾਂ ਬੇਬੁਨਿਆਦ ਅਤੇ ਗਲਤ ਨੇ, ਪੰਜਾਬ ਸਰਕਾਰ ਦੀ ਕੋਈ ਵੀ ਯੋਜਨਾ ਨਹੀਂ ਹੈ ਰਣਜੀਤ ਸਾਗਰ ਡੈਮ ਜਾਂ ਹਰੀਕੇ ਪੱਤਨ 'ਚ ਇਹੋ ਜਿਹੀ ਪਾਣੀ ਵਾਲੀ ਬੱਸ ਚਲਾਉਣ ਦੀ ਕੋਈ ਵੀ ਯੋਜਨਾ ਨਹੀਂ ਹੈ। ਹਾਲਾਂਕਿ ਪਿਛਲੀਆਂ ਸਰਕਾਰਾਂ ਤੇ ਵੀ ਹਮਲਾਵਰ ਵਰਦੇ ਹੋਏ ਕਿਤੇ ਨਾ ਕਿਤੇ ਨਜ਼ਰ ਆਏ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਅਜਿਹੀਆਂ ਬੱਸਾਂ ਸਿਰਫ ਭ੍ਰਿਸ਼ਟਾਚਾਰ ਦਾ ਹੀ ਪ੍ਰਤੀਕ ਨੇ, ਅਜਿਹੀਆਂ ਖਬਰਾਂ ਬੇਬੁਨਿਆਦ ਅਤੇ ਗਲਤ ਨੇ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਦਿੱਲੀ ਦੀ ਸਿਆਸਤ ਦਾ। ਸੋਨੇ ਦੇ ਹਿਰਨ ਵਾਲੇ ਬਿਆਨ ਤੇ ਦਿੱਲੀ 'ਚ ਸਿਆਸੀ ਸੰਗਰਾਮ ਮਚਿਆ ਹੋਇਆ ਹੈ। ਸਵਾਲ ਚੁੱਕਣ ਵਾਲੇ ਭਾਜਪਾਈਆਂ ਤੇ ਕੇਜਰੀਵਾਲ ਨੇ ਪਲਟਵਾਰ ਕੀਤਾ ਹੈ ਤੇ ਕਿਹਾ ਹੈ ਕਿ ਰਾਖਸ਼ਾਂ ਦੇ ਸੁਭਾਅ ਵਾਲੀ ਭਾਜਪਾ ਨੂੰ ਬੁਰਾ ਲੱਗਿਆ ਹੈ। ਰਾਵਣ ਦਾ ਅਪਮਾਨ ਕਰਨ ਤੇ ਭਾਜਪਾ ਵਿਰੋਧ ਕਰ ਰਹੀ ਹੈ। ਜੇ ਸੱਤਾ 'ਚ ਆਈ ਬੀਜੇਪੀ ਤਾਂ ਝੁੱਗੀ ਵਾਲਿਆਂ ਨੂੰ ਰਾਖਸ਼ਸ ਦੀ ਤਰ੍ਹਾਂ ਨਿਗਲ ਜਾਵੇਗੀ। ਆ ਪਲਟਵਾਰ ਆਪ ਸੁਪਰੀਮੋ arvind kejriwal ਦੇ ਵੱਲੋਂ ਕੀਤਾ ਗਿਆ। ਦੱਸ ਦਈਏ ਕਿ ਬੀਤੇ ਕੱਲ ਕੇਜਰੀਵਾਲ ਨੇ ਦਿੱਲੀ 'ਚ ਜਨਸਭਾ ਦੌਰਾਨ ਕਿਹਾ ਸੀ ਕਿ ਰਾਵਣ ਮਾਤਾ ਸੀਤਾ ਦੇ ਕੋਲ ਸੋਨੇ ਦਾ ਹਿਰਨ ਬਣ ਕੇ ਆਇਆ ਸੀ, ਜਿਸ ਤੇ ਭਾਜਪਾ ਨੇ ਕੇਜਰੀਵਾਲ ਤੇ ਰਮਾਇਣ ਦੀ ਗਲਤ ਵਿਆਖਿਆ ਦਾ ਇਲਜ਼ਾਮ ਲਗਾਇਆ ਹੈ। ਤੇ ਹੁਣ ਇਸ ਤਮਾਮ ਮੁੱਦੇ ਤੇ ਕੰਟਰੋਵਰਸੀ ਤੇ ਕੇਜਰੀਵਾਲ ਦੇ ਵੱਲੋਂ ਪਲਟਵਾਰ ਕੀਤਾ ਗਿਆ। ਤਿੱਖਾ ਸ਼ਬਦੀ ਹਮਲਾ ਬੀਜੇਪੀ ਤੇ ਕੀਤਾ ਹੈ ਤੇ ਕਿਹਾ ਹੈ ਕਿ ਸਵਾਲ ਚੁੱਕਣ ਵਾਲੇ ਭਾਜਪਾਈਆਂ ਰਾਖਸ਼ਾਂ ਦੇ ਸੁਭਾਅ ਵਾਲੀ ਭਾਜਪਾ ਨੂੰ ਬੁਰਾ ਲੱਗਿਆ ਹੈ। ਰਾਵਣ ਦਾ ਅਪਮਾਨ ਕਰਨ ਤੇ ਭਾਜਪਾ ਵਿਰੋਧ ਕਰ ਰਹੀ ਹੈ। ਜੇ ਸੱਤਾ 'ਚ ਆਈ ਬੀਜੇਪੀ ਤਾਂ ਝੁੱਗੀ ਵਾਲਿਆਂ ਨੂੰ ਰਾਖਸ਼ਸ ਦੀ ਤਰ੍ਹਾਂ ਹੀ ਨਿਗਲ ਜਾਏਗੀ। ਪਲਟਵਾਰ ਕਰਦੇ ਹੋਏ ਕਿਤੇ ਨਾ ਕਿਤੇ ਤਿੱਖਾ ਪ੍ਰਤੀਕਰਮ ਜੋ ਹੈ arvind kejriwal ਦੇ ਵੱਲੋਂ ਵੀ ਇਸ ਤਮਾਮ ਮੁੱਦੇ ਤੇ ਦਿੱਤਾ ਗਿਆ।
तो एक दिन रामचंद्र जी खाने का इंतजाम करने जंगल में गए। माता सीता को अपनी झोपड़ी में छोड़ गए और लक्ष्मण को बोले कि तू सीता मैया की रक्षा करेगा। इतने में रावण आया सोने का हिरन बनके। आया कि नहीं आया? सोने का हिरन बन के आया। सीता मैया लक्ष्मण को बोली, मेरे को ये हिरन चाहिए। लक्ष्मण बोला, ना मैया, भगवान राम कह के गए हैं कि मेरे को आपकी रक्षा करनी है। उसने बोली, नहीं, मैं तेरे को आदेश देती हूं, जाओ और हिरन को पकड़ के लाओ। लक्ष्मण के पास चारा नहीं था, लक्ष्मण चला गया और वो रावण अपना वेश चेंज करके और सीता मैया का हरण करके ले गया। कल मेरे से मैंने ये कह दिया कि जो सोने का हिरन था वो रावण सोने का हिरन बन के आया था और सीता मैया उस सोने के हिरन के ऊपर उन वो वो हो गया। तो उन्होंने ये कह रहे हैं कि रावण नहीं बन के आया था, मरीची राक्षस बन के आया था। तो मेरी वो पूरी भारतीय जनता पार्टी आज धरने पे बैठी है मेरे घर के सामने कि मैंने रावण का अपमान क्यों किया, मैंने रावण का अपमान कैसे कर दिया। पूरी भारतीय जनता पार्टी, इनको रावण से इतना प्यार है, राक्षसी प्रवृत्ति है इन लोगों की। मैं दिल्ली के झुग्गी वालों को और गरीब तबके को खासकर चेताना चाहता हूं कि अगर ये आ गए तो ये राक्षसों की तरह निगल जाएंगे आप लोगों को।
राम जन्मभूमि का विरोध कर रहे केजरीवाल का असली चेहरा सामने आ चुका है। मुंह में राम राम, बगल में छुरी लिए दंगा की फैक्ट्री चलाने वाले सरगना खड़े हैं।
और जिस तरह से वो हमारे रामायण का मजाक उड़ाता है, ये बहुत निंदनीय है। और उपवास इसलिए है कि मेरे दिल्ली वासी सुखी और शांति से रहें। कम से कम ऐसे अधर्मी को न्याय करने का काम, सजा देने का काम तो प्रभु श्री राम करेंगे। लेकिन मुझे हैरानी इस बात की है कि बातचीत में भी जिस तरह से झूठ बोलते हैं, कल भी उनको ये दिखा कि सोने का हिरण और वो भी रावण, मतलब वो सोने के आडंबर से बाहर नहीं आ रहे हैं। शीश महल में भी उनको सोना इकट्ठा करना है, सोने के कमोड और सोने के वॉश बेसिन लगवाने हैं, और यहाँ भी उनको सोना ही चाहिए। तो भ्रष्टाचार में मुक्त मुग्ध ये आदमी इतना, मतलब आप समझे कि एक तरह से भोगी है कि इसको ये लगता है कि ये कुछ भी कहेगा तो सनातन उसे स्वीकार करेगा, ऐसा है।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ, ਕਿਉਂਕਿ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਨਿਊਜ਼ ਅਠਾਰਾਂ ਦੇ ਨਾਲ ਐਕਸਕਲੂਸਿਵ ਗੱਲਬਾਤ ਕੀਤੀ। ਕੇਂਦਰ ਦੇ ਨਾਲ ਚੌਦਾਂ ਫਰਵਰੀ ਦੀ ਮੀਟਿੰਗ ਤੇ ਡੱਲੇਵਾਲ ਦੇ ਵੱਲੋਂ ਇੱਕ ਵੱਡਾ ਬਿਆਨ, ਸਟੇਟਮੈਂਟ ਦਿੱਤੀ ਗਈ। ਡੱਲੇਵਾਲ ਨੇ ਕਿਹਾ ਕਿ ਸਿਹਤ ਠੀਕ ਹੋਈ ਤਾਂ ਮੀਟਿੰਗ 'ਚ ਜ਼ਰੂਰ ਜਾਵਾਂਗਾ। ਐਸਕੇਐਮ ਗੈਰ ਸਿਆਸੀ ਦੇ ਸਾਥੀ ਮੀਟਿੰਗ 'ਚ ਜਾਣਗੇ, ਸਾਰੇ ਸਾਥੀ ਡੱਲੇਵਾਲ ਹੀ ਨੇ। ਇਸ ਗੱਲ ਦਾ ਜ਼ਿਕਰ ਡੱਲੇਵਾਲ ਦੇ ਵੱਲੋਂ ਆਪ ਕੀਤਾ ਗਿਆ। ਮੇਰਾ ਮਰਨ ਵਰਤ ਜਾਰੀ ਰਹੇਗਾ। ਤੇ ਨਿਊਜ਼ ਅਠਾਰਾਂ ਨਾਲ ਐਕਸਕਲੂਸਿਵ ਗੱਲਬਾਤ ਕਿਸਾਨ ਆਗੂ ਡੱਲੇਵਾਲ ਦੇ ਵੱਲੋਂ ਕੀਤੀ ਗਈ। ਕਿਸ ਤਰੀਕੇ ਨਾਲ ਉਹ ਕਹਿੰਦੇ ਹੋਏ ਨਜ਼ਰ ਆਏ ਕਿ ਥੋੜੀ ਬਹੁਤ ਇੰਪਰੂਵਮੈਂਟ ਉਹਨਾਂ ਨੂੰ ਆਪਣੀ ਸਿਹਤ 'ਚ ਜ਼ਰੂਰ ਵੇਖਣ ਨੂੰ ਮਿਲ ਰਹੀ ਹੈ। ਉਹਨਾਂ ਦਾ ਯੂਰਿਨ ਹੁਣ ਠੀਕ ਤਰੀਕੇ ਨਾਲ ਪਾਸ ਹੋ ਰਿਹਾ ਹੈ, ਜਿਸ ਸਭ ਦੇ ਚਲਦੇ ਉਹਨਾਂ ਨੇ ਕਿਹਾ ਕਿ ਥੋੜੀ ਬਹੁਤ ਮੈਂ ਹੁਣ ਗੱਲਬਾਤ ਕਰ ਲੈਣਾ ਹੈ, ਪਰ ਜ਼ਿਆਦਾ ਗੱਲਬਾਤ ਕਰਾਂਗਾ ਤੇ ਮੇਰਾ ਢਿੱਡ ਦਰਦ ਯਾਨੀ ਕਿ ਪੇਟ ਦਰਦ ਸ਼ੁਰੂ ਹੋ ਜਾਂਦਾ ਹੈ। ਹਾਲਾਂਕਿ ਜਦੋਂ ਐਸਕੇਐਮ ਦੇ ਲੀਡਰਾਂ ਨੂੰ ਲੈ ਕੇ ਵੀ ਸਵਾਲ ਸਾਡੇ ਸਹਿਯੋਗੀ ਦੇ ਵੱਲੋਂ ਪੁੱਛਿਆ ਗਿਆ ਤੇ ਉਹਨਾਂ ਦੇ ਵੱਲੋਂ ਜ਼ਿਕਰ ਕੀਤਾ ਗਿਆ ਕਿ ਤਮਾਮ ਜੋ ਲੀਡਰ ਸੀ ਐਸਕੇਐਮ ਦੇ ਖਨੌਰੀ ਮੋਰਚੇ ਆਏ ਸੀ, ਹਾਲ ਚਾਲ ਉਹਨਾਂ ਦਾ ਉਹਨਾਂ ਦੇ ਵੱਲੋਂ ਜਾਣਿਆ ਗਿਆ। ਇਸ ਸਭ ਦੇ ਚਲਦੇ ਡੱਲੇਵਾਲ ਕਹਿੰਦੇ ਨਜ਼ਰ ਆਏ ਕਿ ਮੈਂ ਉਹਨਾਂ ਨੂੰ ਇੱਕ ਗੱਲ ਦਾ ਜ਼ਿਕਰ ਕੀਤਾ ਸੀ ਕਿ ਲੜਾਈ ਵੱਡੀ ਹੈ ਤੇ ਅਸੀਂ ਮਿਲ ਕੇ ਆ ਲੜਾਈ ਨੂੰ ਲੜੀਏ ਤੇ ਲੜਨਾ ਚਾਹੀਦਾ ਹੈ। ਇਸ ਗੱਲ ਦਾ ਜ਼ਿਕਰ ਡੱਲੇਵਾਲ ਕਰਦੇ ਹੋਏ ਨਜ਼ਰ ਆਏ ਕਿ ਮਰਨ ਵਰਤ ਤੇ ਲਗਾਤਾਰ ਹੀ ਛੱਬੀ ਨਵੰਬਰ ਤੋਂ ਬੈਠੇ ਹੋਏ ਨੇ। ਹਾਲਾਂਕਿ ਅਠਾਰਾਂ ਤਰੀਕ ਨੂੰ ਕੇਂਦਰ ਦੇ ਜੋ ਨੁਮਾਇੰਦੇ ਸੀ, ਡੈਲੀਗੇਸ਼ਨ ਜੋ ਆਈਐਫਐਸ ਜੁਆਇੰਟ ਸੈਕਟਰੀ ਪ੍ਰਿਆ ਰੰਜਨ ਮੌਕੇ ਤੇ ਪਹੁੰਚੇ ਸੀ, ਪ੍ਰਪੋਜ਼ਲ ਦਿੱਤਾ ਗਿਆ ਸੀ ਗੱਲਬਾਤ ਦਾ, ਜਿਸ ਸਭ ਨੂੰ ਲੈ ਕੇ ਅਠਾਰਾਂ ਤਰੀਕ ਦੀ ਹੀ ਦੇਰ ਰਾਤ ਤਕਰੀਬਨ ਬਾਰਾਂ ਵਜੇ ਡ੍ਰਿਪ ਜੋ ਹੈ ਡੱਲੇਵਾਲ ਨੇ ਲਗਵਾ ਲਈ ਸੀ, ਕਿਉਂਕਿ ਇਸ ਗੱਲ ਦਾ ਜ਼ਿਕਰ ਬਾਰ-ਬਾਰ ਡੱਲੇਵਾਲ ਪਹਿਲਾਂ ਵੀ ਕਰ ਚੁੱਕੇ ਸੀ ਕਿ ਜੇ ਕੇਂਦਰ ਸਰਕਾਰ ਗੱਲਬਾਤ ਦਾ ਸੱਦਾ ਦਿੰਦੀ ਹੈ, ਡੈਡਲੌਕ ਖਤਮ ਕਰਦੀ ਹੈ ਤੇ ਉਸ ਤੋਂ ਬਾਅਦ ਡੱਲੇਵਾਲ ਮੈਡੀਕਲ ਟ੍ਰੀਟਮੈਂਟ ਲੈਣਗੇ। ਹੁਣ ਡ੍ਰਿਪ ਉਹਨਾਂ ਨੂੰ ਅਠਾਰਾਂ ਤਰੀਕ ਅੱਧੀ ਰਾਤ ਨੂੰ ਹੀ ਲਗਾਈ ਗਈ ਸੀ ਤੇ ਉਸ ਤੋਂ ਬਾਅਦ ਜੋ ਡੱਲੇਵਾਲ ਦੀ ਸਿਹਤ 'ਚ ਹੌਲੀ-ਹੌਲੀ ਕਰਕੇ ਸੁਧਾਰ ਹੋ ਰਿਹਾ ਹੈ। ਹਾਲਾਂਕਿ ਆਸ ਉਹਨਾਂ ਨੇ ਜਤਾਈ ਹੈ ਕਿ ਜੋ ਪ੍ਰਪੋਜ਼ਲ ਕੇਂਦਰ ਸਰਕਾਰ ਦੇ ਵੱਲੋਂ, ਗਵਰਨਮੈਂਟ ਦੇ ਵੱਲੋਂ ਦਿੱਤਾ ਗਿਆ ਹੈ ਚੌਦਾਂ ਫਰਵਰੀ ਨੂੰ ਜੋ ਚੰਡੀਗੜ੍ਹ 'ਚ ਸੈਕਟਰ ਛੱਬੀ 'ਚ ਮੀਟਿੰਗ ਹੋਣੀ ਹੈ ਸ਼ਾਮ ਪੰਜ ਵਜੇ, ਜੇ ਸਿਹਤ ਠੀਕ ਹੋਈ ਤੇ ਮੈਂ ਜ਼ਰੂਰ ਇਸ ਮੀਟਿੰਗ 'ਚ ਜਾਵਾਂਗਾ।
ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਲਗਾਤਾਰ ਸਤਵੰਜਵੇਂ ਦਿਨ ਦੇ ਵਿੱਚ ਪਹੁੰਚ ਗਿਆ। ਤਿੰਨ ਦਿਨ ਹੋ ਚੁੱਕੇ ਨੇ। ਮੈਡੀਕਲ ਜਿਹੜੀ ਸਹੂਲਤ ਹੈਗੀ ਹੈ ਮਿਲ ਰਹੀ ਹੈ। ਕਿਤੇ ਨਾ ਕਿਤੇ ਬਾਪੂ ਜੀ ਦੀ ਸਿਹਤ ਦੇ ਵਿੱਚ ਜ਼ਰੂਰ ਜਿਹੜਾ ਹੈਗਾ ਸੁਧਾਰ ਦਿਖ ਰਿਹਾ। ਬਾਪੂ ਜੀ, ਕਿਵੇਂ ਆ ਸਿਹਤ ਹੁਣ, ਕਿਸ ਤਰੀਕੇ ਦੇ ਚੱਲ ਰਹੇ ਨੇ ਹਾਲਾਤ?
ਦੇਖੋ, ਮੈਡੀਸਨ ਦੇ ਨਾਲ ਤੇਜ਼ਾਬ ਬਣਨਾ ਰੁਕਿਆ ਕੁਛ, ਅਤੇ ਜਿਹੜਾ ਆਪਾਂ ਨੂੰ ਉਲਟੀਆਂ ਦੀ ਔਖਿਆਈ ਬਹੁਤ ਆ ਰਹੀ ਸੀ ਉਹ ਰੁਕ ਗਈ। ਕੁਛ ਪਿਸ਼ਾਬ ਰੁਕਿਆ ਸੀ, ਪਿਸ਼ਾਬ ਵੀ ਮਤਲਬ ਆਉਣਾ ਸ਼ੁਰੂ ਹੋਇਆ। ਇੰਨੀ ਕੁ ਇੰਪਰੂਵਮੈਂਟ ਨਜ਼ਰ ਆ ਰਹੀ ਹੈ ਸਰੀਰ 'ਚ। ਬਾਕੀ ਤਾਂ ਜ਼ਿਆਦਾ ਬੋਲਣ ਨਾਲ ਫਿਰ ਦੁਬਾਰਾ ਮਤਲਬ ਪੇਟ ਦਰਦ ਵਗੈਰਾ ਤਕਲੀਫ ਹੋ ਜਾਂਦੀ ਹੈ। ਸੋ ਇਸ ਲਈ ਇਹੋ ਜਿਹਾ ਹਾਲਾਤ ਹੈ।
ਬਾਪੂ, ਜਿਹੜੀ ਚੌਦਾਂ ਤਰੀਕ ਦੀ ਮੀਟਿੰਗ ਹੈਗੀ ਹੈ ਕੇਂਦਰ ਦੇ ਨਾਲ ਮਿਲੀ ਆ, ਉਹਦੇ ਲਈ ਤੁਹਾਨੂੰ ਸਪੈਸ਼ਲ ਸੱਦਾ ਮਿਲਿਆ। ਸਾਫ਼ ਤੌਰ ਤੇ ਕੇਂਦਰ ਅਧਿਕਾਰੀਆਂ ਨੇ ਵੀ ਕਿਹਾ ਵੀ ਜਗਜੀਤ ਸਿੰਘ ਡੱਲੇਵਾਲ ਜ਼ਰੂਰ ਹੋਣੇ ਚਾਹੀਦੇ ਨੇ। ਦੂਜੇ ਪਾਸੇ ਤੁਹਾਡੇ ਜਿਹੜੇ ਕਿਸਾਨ ਜਥੇਬੰਦੀਆਂ ਦੇ ਆਗੂ ਨੇ, ਉਹ ਵੀ ਕਹਿ ਰਹੇ ਨੇ ਕਿ ਤੁਹਾਨੂੰ ਮਰਨ ਵਰਤ ਜਿਹੜਾ ਹੈਗਾ ਖੋਲ੍ਹਣਾ ਚਾਹੀਦਾ, ਤਾਂ ਤੁਸੀਂ ਮਜ਼ਬੂਤ ਹੋ ਕੇ ਮੀਟਿੰਗ ਦਾ ਹਿੱਸਾ ਬਣ ਸਕਦੇ ਹੋ।
ਗੱਲ ਇਹ ਹੈ, ਜਿਹੜੇ ਯੰਤਰ ਦੇ ਨਾਲ, ਜਿਹੜੀ ਸਮਝ ਦੇ ਨਾਲ ਅਸੀਂ ਸਰਕਾਰ ਨੂੰ ਗੱਲਬਾਤ ਲਈ ਟੇਬਲ ਤੇ ਲਿਆਉਣ ਦਾ ਲਈ ਤਿਆਰ ਕੀਤਾ ਹੈ, ਮੇਰਾ ਖਿਆਲ ਆ ਉਹ ਰਸਤਾ ਨਹੀਂ ਛੱਡਣਾ ਚਾਹੀਦਾ। ਉਹ ਸਾਨੂੰ ਅਨਸ਼ਨ ਆਪਦਾ ਉਸੇ ਤਰ੍ਹਾਂ ਰੈਗੂਲਰ ਰੱਖਣਾ ਚਾਹੀਦਾ ਔਰ ਉਹ ਰੱਖਾਂਗੇ ਵੀ ਅਸੀਂ, ਭਾਵੇਂ ਕੁਛ ਵੀ ਹੋਵੇ। ਲੇਕਿਨ ਗੱਲਬਾਤ ਦੀ ਜਿਹੜੀ ਗੱਲ ਆ, ਉਹ ਸਾਡੇ ਸਾਥੀ ਜਿਹੜੇ ਵੀ ਐਸਕੇਐਮ ਨਾਨ ਪੋਲੀਟੀਕਲ ਵੱਲੋਂ ਜਾਣਗੇ, ਉਹ ਸਾਰੇ ਹੀ ਸਮਝ ਲਓ ਤੁਸੀਂ ਜਗਜੀਤ ਸਿੰਘ ਡੱਲੇਵਾਲ ਹੀ ਹੋਣਗੇ।
ਤੁਸੀਂ ਮੀਟਿੰਗ ਦਾ ਹਿੱਸਾ ਨਹੀਂ ਬਣੋਗੇ, ਜਾਓਗੇ?
ਇਹ ਉਹ ਉਦੋਂ ਤੀਕਰ ਦੇਖਾਂਗੇ ਤਬੀਅਤ ਦੇ ਕੀ ਕਹਿੰਦੀ ਹੈ, ਸਿਹਤ ਜਿਹੇ ਜਾਂ ਕੁਛ ਦੱਸੇਗੀ ਹੈ, ਉਹਦੇ ਮੁਤਾਬਕ ਦੇਖੀ ਜਾ ਦੇਖਿਆ ਜਾ ਸਕਦਾ, ਲੇਕਿਨ ਅਨਸ਼ਨ ਜਾਰੀ ਰੱਖਾਂਗੇ ਅਸੀਂ।
ਬਾਪੂ ਜੀ, ਐਸਕੇਐਮ ਦੇ ਆਗੂਆਂ ਦੇ ਨਾਲ ਦੋ ਵਾਰ ਮੀਟਿੰਗ ਹੋ ਚੁੱਕੀ, ਤੁਹਾਡੇ ਕੋਲ ਵੀ ਆਏ ਨੇ, ਉਹਨਾਂ ਨੇ ਕਿਹਾ ਭਾਈ ਇਕੱਠੇ ਹੋ ਕੇ ਲੜਾਂਗੇ, ਕਿਵੇਂ ਦੇਖਦੇ ਹੋ?
ਦੇਖੋ, ਮਿਲ ਕੇ ਗਏ ਨੇ, ਹਾਲ ਚਾਲ ਪੁੱਛ ਕੇ ਗਏ ਨੇ, ਸਤਿ ਸ੍ਰੀ ਅਕਾਲ ਸਾਰਿਆਂ ਨੇ ਕੀਤੀ ਹੈ। ਅਸੀਂ ਤੇ ਕਿਹਾ ਹੀ ਹੈ ਵੀ ਦੇਖੋ ਲੜਾਈ ਬਹੁਤ ਵੱਡੀ ਹੈ, ਰਲ ਕੇ ਲੜਨ ਵਾਲੀ ਹੈ ਤੇ ਲੜਨੀ ਚਾਹੀਦੀ ਹੈ। ਹੁਣ ਮੈਨੂੰ ਨਹੀਂ ਪਤਾ ਗਾ ਬਾਹਰ ਉਹਨਾਂ ਨੇ ਮੀਟਿੰਗਾਂ ਦੇ ਵਿੱਚ ਹਜੇ ਕੀ ਫੈਸਲਾ ਲਿਆ, ਕੋਈ ਮੀਟਿੰਗਾਂ ਮੂਟਿੰਗਾਂ ਉਹਨਾਂ ਦੀਆਂ ਹਜੇ ਕੁਛ ਬਾਕੀ ਹੈ, ਉਹ ਕਰ ਰਹੇ ਨੇ, ਮੈਨੂੰ ਨਹੀਂ ਪਤਾ ਅੱਗੇ ਕੀ ਕੀਤਾ ਉਹਨਾਂ ਨੇ, ਮੇਰੇ ਧਿਆਨ 'ਚ ਨਹੀਂ ਹੈ।
ਹੁਣ ਅਗਲੀ ਕੋਈ ਮੀਟਿੰਗ ਨਹੀਂ ਮਿਲੀ, ਤਾਂ ਬਿਲਕੁਲ ਜਗਜੀਤ ਸਿੰਘ ਡੱਲੇਵਾਲ ਦੇ ਜਿਹੜੇ ਹਾਲਾਤ ਨੇ ਕਿਤੇ ਨਾ ਕਿਤੇ ਹਜੇ ਵੀ ਨਾਜ਼ੁਕ ਬਣੇ ਹੋਏ ਨੇ, ਇਸ ਦੇ ਲਈ ਜ਼ਿਆਦਾ ਸਮਾਂ ਅਸੀਂ ਉਹਨਾਂ ਦਾ ਨਹੀਂ ਲਵਾਂਗੇ, ਪਰ ਕਿਤੇ ਨਾ ਕਿਤੇ ਅਡੋਲ ਨੇ ਤੇ ਉਸੇ ਤਰੀਕੇ ਦੇ ਨਾਲ ਕੇਂਦਰ ਸਰਕਾਰ ਦੇ ਖਿਲਾਫ ਡਟੇ ਹੋਏ ਨੇ। ਸਾਫ਼ ਤੌਰ ਤੇ ਕਹਿ ਰਹੇ ਨੇ ਕਿ ਮੇਰੇ ਜਿਹੜੇ ਕਿਸਾਨ ਆਗੂ ਹੈਗੇ ਨੇ, ਮੇਰੇ ਸਾਥੀ ਹੈਗੇ ਨੇ, ਮੈਨੂੰ ਮਰਨ ਵਰਤ ਖੋਲ੍ਹਣ ਦੇ ਲਈ ਕਿਹਾ ਜਾ ਰਿਹਾ, ਪਰ ਮੈਂ ਮਰਨ ਵਰਤ ਨਹੀਂ ਖੋਲੂੰਗਾ, ਕਿਉਂਕਿ ਸਭ ਤੋਂ ਵੱਡਾ ਜਿਹੜਾ ਹੈਗਾ ਮੇਰੇ ਵੱਲੋਂ ਜਿਹੜਾ ਕੇਂਦਰ ਖੇਤੀ ਮੰਗਾਂ ਨੂੰ ਲੈ ਕੇ ਜਿਹੜਾ ਹੈਗਾ ਇਹ ਕਾਨੂੰਨ ਜਿਹੜਾ ਲਗਾਤਾਰ ਜਿਹੜਾ ਹੈਗਾ ਪ੍ਰੋਟੈਸਟ ਚੱਲ ਰਿਹਾ, ਉਸੇ ਤਰੀਕੇ ਨਾਲ ਇਹ ਪ੍ਰੋਟੈਸਟ ਚੱਲਦਾ ਰਹੂਗਾ, ਮੇਰਾ ਮਰਨ ਵਰਤ ਇਸੇ ਤਰੀਕੇ ਨਾਲ ਜਾਰੀ ਰਹੂਗਾ।
ਜਗਜੀਤ ਸਿੰਘ ਡੱਲੇਵਾਲ ਨੂੰ ਮਾਡਰਨ ਸਹੂਲਤਾਂ ਨਾਲ ਲੈਸ ਕਮਰੇ ਵਰਗੀ ਟਰਾਲੀ 'ਚ ਸ਼ਿਫਟ ਕੀਤਾ ਗਿਆ ਹੈ। ਨਵਾਂ ਕਮਰਾ ਵੀ ਬਣਾਇਆ ਜਾ ਰਿਹਾ ਹੈ, ਪਰ ਉਸ ਨੂੰ ਤਿਆਰ ਹੋਣ 'ਚ ਅਜੇ ਸਮਾਂ ਲੱਗੇਗਾ। ਤੇ ਕਿਸ ਤਰੀਕੇ ਨਾਲ ਜਗਜੀਤ ਸਿੰਘ ਡੱਲੇਵਾਲ ਨੂੰ ਅੱਜ ਉਹ ਨਵੀਂ ਬਣੀ ਟਰਾਲੀ ਹੈ ਇਸ 'ਚ ਸ਼ਿਫਟ ਕੀਤਾ ਜਾਏਗਾ, ਕਿਉਂਕਿ ਇਸ 'ਚ ਸਾਰੀਆਂ ਜੋ ਮਾਡਰਨ ਸਹੂਲਤਾਂ ਨੇ ਉਹ ਆਲਰੇਡੀ ਨੇ। ਤੇ ਕਿਸ ਤਰੀਕੇ ਨਾਲ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਪ੍ਰਸ਼ਾਸਨ ਵੀ ਲਗਾਤਾਰ ਚਿੰਤਿਤ ਸੀ, ਕਿਉਂਕਿ ਉਹਨਾਂ ਦਾ ਜੋ ਵਜ਼ਨ ਸੀ, ਭਾਰ ਸੀ, ਤਕਰੀਬਨ ਵੀਹ ਕਿਲੋ ਘਟ ਗਿਆ ਸੀ। ਤੇ ਤਮਾਮ ਆ ਟੈਂਪਰੇਰੀ ਕਮਰਾ ਜੋ ਟਰਾਲੀ ਦੇ ਅੰਦਰ ਹੀ ਬਣਾਇਆ ਗਿਆ ਹੈ, ਕਿਸ ਤਰੀਕੇ ਨਾਲ ਤਮਾਮ ਤਸਵੀਰਾਂ, ਕਿਉਂਕਿ ਆ ਜੋ ਨਵਾਂ ਕਮਰਾ ਬਣਾਇਆ ਗਿਆ ਹੈ।
ਟਰਾਲੀ ਵਿੱਚ ਲਿਆਂਦਾ ਜਾਊਗਾ। ਟਰਾਲੀ ਤੁਸੀਂ ਦੇਖ ਸਕਦੇ ਹੋ ਹਰ ਇੱਕ ਤਰੀਕੇ ਦੀ। Khanauri border ਦੇ ਉੱਪਰ ਜਗਜੀਤ ਸਿੰਘ ਡੱਲੇਵਾਲ ਦੇ ਸਤਵੰਜਾਵੇਂ ਦਿਨ ਦੇ ਵਿੱਚ ਹੁਣ ਉਹਨਾਂ ਨੂੰ ਉਹਨਾਂ ਦੀ ਟਰਾਲੀ ਤੋਂ ਬਾਹਰ ਲਿਆਂਦਾ ਜਾਊਗਾ। ਜਦੋਂ ਤੋਂ ਮੈਡੀਕਲ ਸਹਾਇਤਾ ਜਗਜੀਤ ਸਿੰਘ ਡੱਲੇਵਾਲ ਨੂੰ ਮਿਲਣ ਲੱਗੀ ਆ ਤਾਂ ਡਾਕਟਰਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਉਹਨਾਂ ਨੂੰ ਤਾਜ਼ੀ ਹਵਾ ਅਤੇ ਧੁੱਪ ਦੀ ਜ਼ਰੂਰਤ ਆ, ਜਿਸ ਤੋਂ ਬਾਅਦ ਹੁਣ ਉਹਨਾਂ ਨੂੰ ਉਹਨਾਂ ਦੀ ਉਸ ਬੰਦ ਟਰਾਲੀ ਤੋਂ ਬਾਹਰ ਲਿਆਂਦਾ ਜਾਊਗਾ। ਤਾਂ ਉਹਨਾਂ ਦੇ ਲਈ ਇੱਕ ਕਮਰਾ ਵੀ ਬਣਾਇਆ ਜਾ ਰਿਹਾ ਸਪੈਸ਼ਲ, ਪਰ ਕਿਤੇ ਨਾ ਕਿਤੇ ਉਹ ਕਮਰਾ ਬਣਨ ਨੂੰ ਹਜੇ ਦੇਰ ਲੱਗੂਗੀ, ਜਿਸ ਦੇ ਲਈ ਇਹ ਸਪੈਸ਼ਲ ਜਿਹੜੀ ਟਰਾਲੀ ਹੈਗੀ ਆ ਆਧੁਨਿਕ ਸੁਵਿਧਾਵਾਂ ਦੇ ਨਾਲ ਲੈਸ, ਇਹਦੇ ਵਿੱਚ ਅੱਜ ਸ਼ਾਮ ਜਾਂ ਕੱਲ੍ਹ ਸਵੇਰੇ ਜਗਜੀਤ ਸਿੰਘ ਡੱਲੇਵਾਲ ਨੂੰ ਲਿਆਂਦਾ ਜਾਊਗਾ, ਇਹਦੇ ਵਿੱਚ ਉਹਨਾਂ ਨੂੰ ਸ਼ਿਫਟ ਕੀਤਾ ਜਾਊਗਾ। ਤਾਂ ਜਿਹੜੇ ਜਗਜੀਤ ਸਿੰਘ ਡੱਲੇਵਾਲ ਨੇ, ਕਿਤੇ ਨਾ ਕਿਤੇ ਜਦੋਂ ਮੈਡੀਕਲ ਸਹਾਇਤਾ ਉਹਨਾਂ ਨੂੰ ਮਿਲ ਰਹੀ ਆ, ਲਗਾਤਾਰ ਸਤਵੰਜਾ ਦਿਨਾਂ ਤੋਂ ਇੱਕ ਟਰਾਲੀ ਦੇ ਅੰਦਰ ਬੰਦ ਹਨੇਰੇ ਕਮਰੇ ਵਾਂਗ ਜਿਹੜੀ ਟਰਾਲੀ ਹੈਗੀ ਆ ਉਹਦੇ ਅੰਦਰ ਉਹ ਲੇਟੇ ਹੋਏ ਨੇ। ਤਾਂ ਹੁਣ ਡਾਕਟਰਾਂ ਦੀ ਕਹਿਣ ਤੋਂ ਬਾਅਦ ਉਹਨਾਂ ਨੂੰ ਤਾਜ਼ੀ ਹਵਾ ਦੀ ਜ਼ਰੂਰਤ ਹੈਗੀ ਆ, ਧੁੱਪ ਦੀ ਜ਼ਰੂਰਤ ਹੈਗੀ ਆ, ਜਿਸ ਦੇ ਕਰਕੇ ਹੁਣ ਜਗਜੀਤ ਸਿੰਘ ਡੱਲੇਵਾਲ ਨੂੰ ਇਸ ਟਰਾਲੀ ਵਿੱਚ ਲਿਆਂਦਾ ਜਾਊਗਾ। ਟਰਾਲੀ ਤੁਸੀਂ ਦੇਖ ਸਕਦੇ ਹੋ, ਹਰ ਇੱਕ ਤਰੀਕੇ ਦੀ ਸੁਵਿਧਾਵਾਂ ਦੇ ਨਾਲ ਜਿਹੜੀ ਹੈਗੀ ਆ ਟਰਾਲੀ ਇਹ ਲੈਸ ਕੀਤੀ ਹੋਈ ਆ, ਬਿਲਕੁਲ ਲੱਕੜ ਲਾ ਕੇ ਜਿਵੇਂ ਆਪਣਾ ਇੱਕ ਵਧੀਆ ਕਮਰਾ ਜਿਹੜਾ ਘਰ ਦੇ ਵਿੱਚ ਹੁੰਦਾ ਉਸ ਤਰੀਕੇ ਦੀ ਇਹ ਟਰਾਲੀ ਆ, ਜਿਹਦੇ ਚਾਰੇ ਪਾਸੇ ਸ਼ੀਸ਼ੇ ਨੇ, ਜਿੱਥੋਂ ਤਾਜ਼ੀ ਹਵਾ ਇਹ ਖਿੜਕੀਆਂ ਨੂੰ ਖੋਲ ਕੇ ਅੰਦਰ ਆ ਸਕਦੀ ਆ, ਇਹ ਪਰਦੇ ਦੂਰ ਕਰਕੇ ਧੁੱਪ ਜਿਹੜੀ ਹੈਗੀ ਆ ਉਹ ਅੰਦਰ ਆ ਸਕਦੀ ਆ। ਏਸੀ, ਬਿਜਲੀ, ਲਾਈਟ, ਪੱਖਾ, ਹਰ ਇੱਕ ਜਿਹੜੀ ਸੁਵਿਧਾ ਦੇ ਨਾਲ ਜਿਹੜੀ ਇਹ ਟਰਾਲੀ ਹੈਗੀ ਆ ਲੈਸ ਆ। ਤੇ ਇਹਦੇ ਵਿੱਚ ਫਿਲਹਾਲ ਟੈਂਪਰੇਰੀ ਤੌਰ ਤੇ ਤਿੰਨ ਜਾਂ ਚਾਰ ਦਿਨ ਜਦੋਂ ਤੱਕ ਜਗਜੀਤ ਸਿੰਘ ਡੱਲੇਵਾਲ ਦਾ ਸਪੈਸ਼ਲ ਕਮਰਾ ਤਿਆਰ ਨਹੀਂ ਹੁੰਦਾ, ਉਦੋਂ ਤੱਕ ਉਹਨਾਂ ਨੂੰ ਇਸ ਟਰਾਲੀ ਦੇ ਵਿੱਚ ਰੱਖਿਆ ਜਾਊਗਾ। ਤਾਂ ਇਸ ਟਰਾਲੀ ਨੂੰ ਅਸੀਂ ਇੱਕ ਵਧੀਆ ਲੈਸ ਕਮਰਾ ਵੀ ਕਹਿ ਸਕਦੇ ਹਾਂ, ਕਿਉਂਕਿ ਵਧੀਆ ਕਮਰੇ ਵਾਲੀ ਹਰ ਜਿਹੜੀ ਇੱਕ ਸੁਵਿਧਾ ਹੈਗੀ ਆ ਉਹ ਇਸ ਜਿਹੜੀ ਟਰਾਲੀ ਦੇ ਵਿੱਚ ਮੌਜੂਦ ਆ। ਇਹਦੇ ਬਿਲਕੁਲ ਜਿਹੜੇ sound proof sound proof like ਜਿਸ ਤਰੀਕੇ ਨਾਲ ਕਿਹਾ ਜਾਂਦਾ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਜਿਹੜੀਆਂ ਉੱਚੀਆਂ ਆਵਾਜ਼ਾਂ ਨੇ ਕਿਤੇ ਨਾ ਕਿਤੇ ਪਰੇਸ਼ਾਨ ਕਰਦੀਆਂ, ਤਾਂ ਇਹ ਗੇਟ ਜਦੋਂ ਬੰਦ ਹੋ ਜਾਣਗੇ ਤਾਂ ਅੰਦਰ ਜ਼ਿਆਦਾ ਆਵਾਜ਼ਾਂ ਨਹੀਂ ਜਾਣਗੀਆਂ। ਬਿਲਕੁਲ ਜਿਹੜੀਆਂ ਖਿੜਕੀਆਂ ਨੇ ਰਬੜਾਂ ਵਾਲੀਆਂ ਲੱਗੀਆਂ ਹੋਈਆਂ ਨੇ, ਜਿਹਦੇ ਨਾਲ ਜਿਹੜੀ ਹੈਗੀ ਆ ਬਿਲਕੁਲ ਕਿਸੇ ਤਰੀਕੇ ਦੀ ਆਵਾਜ਼ ਅੰਦਰ ਨਹੀਂ ਜਾਊਗੀ। ਤਾਂ ਇਹ ਜਿਹੜੀ ਟਰਾਲੀ ਹੈਗੀ ਆ ਕਿ ਜਿਹੜੀ ਕਮਰੇ ਵਾਂਗ ਬਣਾਈ ਹੋਈ ਆ, ਜਿਹਦੇ ਵਿੱਚ ਹਰ ਇੱਕ ਸੁਵਿਧਾ, ਉਹਦੇ ਵਿੱਚ ਹੁਣ ਜਗਜੀਤ ਸਿੰਘ ਡੱਲੇਵਾਲ ਨੂੰ ਰੱਖਿਆ ਜਾਊਗਾ ਟੈਂਪਰੇਰੀ ਤੌਰ ਦੇ ਉੱਪਰ। ਦਲਜੀਤ ਸਿੰਘ ਜਿਹੜੇ ਡੱਲੇਵਾਲ ਹੈਗੇ ਨੇ ਉਹ ਹੁਣ ਇਹਦੇ ਵਿੱਚ ਸ਼ਿਫਟ ਕੀਤੇ ਜਾਣਗੇ।
ਅੱਗੇ ਵਧਾਂਗੇ ਤੇ ਰੁਖ ਕਰਾਂਗੇ ਅਗਲੀ ਖਬਰ ਦਾ। ਕੇਂਦਰ ਦੀ ਕਿਸਾਨ ਨਾਲ ਮੁਲਾਕਾਤ ਤੇ ਕੇਂਦਰ ਮੰਤਰੀ ਰਵਨੀਤ ਬਿੱਟੂ ਦਾ ਬਿਆਨ ਸਾਹਮਣੇ ਆਇਆ ਹੈ। ਰਵਨੀਤ ਬਿੱਟੂ ਨੇ ਕਿਹਾ ਹੈ ਕਿ ਚੰਗਾ ਹੋਇਆ, ਮੈਂ ਹਮੇਸ਼ਾ ਤੋਂ ਇਹੀ ਚਾਹੁੰਦਾ ਸੀ, ਕੇਂਦਰ ਗੱਲਬਾਤ ਲਈ ਹਮੇਸ਼ਾ ਤੋਂ ਹੀ ਤਿਆਰ ਸੀ। ਰਵਨੀਤ ਬਿੱਟੂ ਇਸ ਗੱਲ ਦਾ ਜ਼ਿਕਰ ਕਰਦੇ ਹੋਏ ਨਜ਼ਰ ਆਏ। ਬਿੱਟੂ ਨੇ ਕਿਹਾ ਕਿ ਮੈਂ ਪੰਜਾਬ ਦਾ ਹਾਂ ਤਾਂ ਪੰਜਾਬ ਦੇ ਕਿਸਾਨਾਂ ਦੀ ਗੱਲ ਕਰਾਂਗਾ। ਕਿਸਾਨ ਚੌਦਾਂ ਫਰਵਰੀ ਨੂੰ ਹੋਣ ਵਾਲੀ ਮੀਟਿੰਗ 'ਚ ਸ਼ਾਮਲ ਹੋਣ, ਮੀਟਿੰਗ 'ਚ ਆਪਣੀਆਂ ਮੰਗਾਂ ਉਹਨਾਂ ਦੇ ਵੱਲੋਂ ਰੱਖੀਆਂ ਜਾਣ। ਕੇਂਦਰ ਸਰਕਾਰ ਪੰਜਾਬ ਦੇ ਲਈ ਕੁਝ ਵੀ ਕਰਨ ਨੂੰ ਤਿਆਰ ਹੈ। ਇਸ ਗੱਲ ਦਾ ਜ਼ਿਕਰ ਕੇਂਦਰ ਮੰਤਰੀ ਰਵਨੀਤ ਬਿੱਟੂ ਕਰਦੇ ਹੋਏ ਨਜ਼ਰ ਆਏ। ਜ਼ਿਕਰਯੋਗ ਹੈ ਕਿ ਚੌਦਾਂ ਫਰਵਰੀ ਨੂੰ ਪ੍ਰਪੋਜ਼ਲ ਦਿੱਤਾ ਗਿਆ ਹੈ। ਹਾਲਾਂਕਿ ਜੋ ਪ੍ਰਪੋਜ਼ਲ ਹੈ ਉਹ ਕਿਸਾਨ ਆਗੂਆਂ ਦੇ ਵੱਲੋਂ ਐਕਸੈਪਟ ਵੀ ਕੀਤਾ। ਇਸ ਪੂਰੇ ਮੁੱਦੇ ਤੇ ਰਵਨੀਤ ਬਿੱਟੂ ਦਾ ਪਹਿਲਾ ਬਿਆਨ, ਸਟੇਟਮੈਂਟ ਸਾਹਮਣੇ ਆਈ ਹੈ। ਉਹਨਾਂ ਨੇ ਕਿਹਾ ਹੈ ਕਿ ਚੰਗਾ ਹੋਇਆ, ਮੈਂ ਹਮੇਸ਼ਾ ਤੋਂ ਇਹੀ ਚਾਹੁੰਦਾ ਸੀ ਕਿ ਗੱਲਬਾਤ ਹੋਏ, ਆ ਡੈਡਲੌਕ ਟੁੱਟੇ। ਮੈਂ ਪੰਜਾਬ ਦਾ ਹਾਂ ਤਾਂ ਪੰਜਾਬ ਦੇ ਕਿਸਾਨਾਂ ਦੀ ਮੈਂ ਗੱਲ ਕਰਾਂਗਾ। ਕਿਸਾਨ ਚੌਦਾਂ ਫਰਵਰੀ ਨੂੰ ਹੋਣ ਵਾਲੀ ਮੀਟਿੰਗ 'ਚ ਸ਼ਾਮਲ ਹੋਣ, ਮੀਟਿੰਗ 'ਚ ਆਪਣੀਆਂ ਮੰਗਾਂ ਉਹ ਪੂਰਨ ਤਰੀਕੇ ਨਾਲ ਰੱਖਣ। ਇਸ ਗੱਲ ਦਾ ਜ਼ਿਕਰ ਕੇਂਦਰ ਮੰਤਰੀ ਰਵਨੀਤ ਬਿੱਟੂ ਕਰਦੇ ਹੋਏ ਨਜ਼ਰ ਆਏ।
ਬਹੁਤ ਹੀ ਵਧੀਆ ਗੱਲ ਹੋਈ ਆ, ਇਹੀ ਹੋਣੀ ਚਾਹੀਦੀ ਸੀ। ਇਹੀ ਗੱਲ ਅਸੀਂ ਬਾਰ-ਬਾਰ, ਮੈਂ ਪਹਿਲੇ ਦਿਨ ਤੋਂ ਇਹ ਗੱਲ ਕਹਿ ਰਿਹਾ ਸੀ, ਪਰ ਡੱਲੇਵਾਲ ਸਾਹਿਬ ਨੇ, ਉਹਨਾਂ ਦੀ ਟੀਮ ਨੇ ਬੜਾ ਵੱਡਾ ਫੈਸਲਾ ਕੀਤਾ ਹੈ। ਇਹ ਜਿਹੜੀ ਚੀਜ਼ ਆ, ਇਹ ਤਾਂ ਪਹਿਲੇ ਦਿਨ ਹੀ ਹੋ ਜਾਣੀ ਸੀ। ਜਿਹੜੀ ਮੀਟਿੰਗ ਵਾਲੀ ਗੱਲ ਸੀ, ਉਹ ਤਾਂ ਪਹਿਲੇ ਦਿਨ ਹੀ, ਜੇ ਉਹ ਮੀਟਿੰਗ ਵਾਲੀ ਗੱਲ ਕਰਦੇ, ਉਹ ਤਾਂ ਪਹਿਲੇ ਦਿਨ ਤੋਂ ਹੀ ਸੈਂਟਰ ਗਵਰਨਮੈਂਟ, ਜਾਂ ਜੇ ਸੈਂਟਰ ਗਵਰਨਮੈਂਟ ਦੀ ਗੱਲ ਮੈਂ ਨਾ ਕਰਦੇ ਹੋਏ ਐਗਰੀਕਲਚਰ ਮਿਨਿਸਟਰ ਦੀ ਗੱਲ ਕਰਾਂ, ਉਹ ਪਹਿਲੇ ਦਿਨ ਤੋਂ ਕਹਿ ਰਹੇ ਸੀ ਵੀ ਅਸੀਂ ਜਿਹੜੀ ਆ ਗੱਲਬਾਤ ਕਰਨ ਨੂੰ ਹਮੇਸ਼ਾ ਤਿਆਰ ਆ। ਪਰ ਉਸ ਵੇਲੇ ਗੱਲ ਕੀ ਸੀ? ਡਿਮਾਂਡ ਇਹ ਸੀ ਉਹਨਾਂ ਦੀ ਬਈ ਅਸੀਂ ਐਮਐਸਪੀ ਦੇਸ਼ 'ਚ ਲਾਗੂ ਕਰਾਉਣੀ ਹੈ। ਅਸੀਂ ਗੱਲ ਕਰ ਰਹੇ ਸੀ ਵੀ ਆਪਾਂ ਪੰਜਾਬ ਪਿੱਛੇ, ਦੇਸ਼ ਦੇ ਵਿੱਚ ਦੇਸ਼ ਦੀ ਲੜਾਈ, ਅਲੱਗ-ਅਲੱਗ ਸੂਬੇ ਆ, ਦੇਸ਼ ਦੀ ਲੜਾਈ ਬਹੁਤ ਲੋਕ ਬੈਠੇ ਆ ਉੱਥੇ, ਬੀਜੇਪੀ ਦੀਆਂ ਗਵਰਨਮੈਂਟਸ ਨੇ, ਸਰਕਾਰਾਂ ਨੇ ਜ਼ਿਆਦਾਤਰ ਦੇਸ਼ 'ਚ, ਉਹ ਆਪਣੇ ਆਪ ਦੇਖ ਲੈਣਗੇ ਵੀ ਉਹ ਆਪਣੀ ਸਟੇਟ ਨੂੰ ਸਟੇਟ ਵਾਈਜ਼ ਦੇਣਾ ਚਾਹੁੰਦੇ ਆ, ਸੈਂਟਰ ਵੱਲੋਂ ਦੇਣਾ ਚਾਹੁੰਦੇ ਆ। ਉਹਨਾਂ ਦੀ ਤਾਂ ਕੋਈ ਗੱਲ ਹੀ ਹੈ ਨਹੀਂ, ਉਹਨਾਂ ਨੇ ਤਾਂ ਕਦੇ ਆ ਕੇ ਡਿਮਾਂਡ ਹੀ ਨਹੀਂ ਕੀਤੀ। ਜੇ ਉਹ ਡਿਮਾਂਡ ਕਰਨ, ਸਭ ਤੋਂ ਵੱਡੀ ਸਟੇਟ ਮੱਧਿਆ ਪ੍ਰਦੇਸ਼, ਉੱਥੇ ਬੀਜੇਪੀ ਆ, ਉਹਨਾਂ ਦੇ ਮੁੱਖ ਮੰਤਰੀ ਨਾਲ ਕਰਨ। ਮੱਧਿਆ ਪ੍ਰਦੇਸ਼ ਦੇ ਹੀ ਐਗਰੀਕਲਚਰ ਮਿਨਿਸਟਰ ਨੇ ਚੌਹਾਨ ਸਾਹਿਬ, ਉਹਨਾਂ ਨਾਲ ਕਰਨ। ਉਦੋਂ ਵੱਡੀ ਸਟੇਟ ਯੂਪੀ, ਯੂਪੀ 'ਚ ਬੀਜੇਪੀ ਦੀ ਸਰਕਾਰ ਆ, ਉਹ ਆਪਣੇ ਯੋਗੀ ਸਾਹਿਬ ਨਾਲ ਗੱਲ ਕਰਨਗੇ, ਕਿਸਾਨ ਸੰਗਠਨ ਨਾਲ ਜੇ ਲੋੜ ਹੋਊ ਉਹਨਾਂ ਨੂੰ। ਉਦੋਂ ਬਾਅਦ ਉੜੀਸਾ ਵਰਗੀ ਸਟੇਟ ਆ, ਉੱਥੇ ਬੀਜੇਪੀ, ਉਹ ਆਪਣੇ ਮੁੱਖ ਮੰਤਰੀ ਨਾਲ ਕਰਨਗੇ। ਗੁਜਰਾਤ ਆ, ਮਹਾਰਾਸ਼ਟਰ ਹੈ, ਜਿੱਥੇ ਸਭ ਤੋਂ ਵੱਡੇ ਕਿਸਾਨ ਮੂਵਮੈਂਟ ਚੱਲਦੀਆਂ, ਉੱਥੇ ਬੀਜੇਪੀ ਦੀ ਮੁੱਖ ਮੰਤਰੀ ਨੇ, ਉਹ ਕਰਨਗੇ। ਆਪਾਂ ਨੂੰ ਕਿਹਨੇ ਜ਼ਿੰਮੇਵਾਰੀ ਦਿੱਤੀ ਆ? ਆਪਾਂ ਨੂੰ ਜ਼ਿੰਮੇਵਾਰੀ ਕਿਹੜੇ ਦੇਸ਼ ਦੀ ਦਿੱਤੀ ਆ? ਆਪਾਂ ਨੂੰ ਤਾਂ ਜ਼ਿੰਮੇਵਾਰੀ ਆਪਣੇ ਪੰਜਾਬ ਦੀ ਆ। ਕਿਸਾਨ ਲੀਡਰਾਂ ਨੂੰ ਹਮੇਸ਼ਾ ਕਹਿੰਦੇ ਆ ਵੀ ਪੰਜਾਬ ਦੀ ਗੱਲ ਕਰਕੇ ਜੋ ਪੰਜਾਬ ਦੀਆਂ ਫਸਲਾਂ ਲਈ ਜੋ ਕੁਝ ਜਿਹੜੀਆਂ ਫਸਲਾਂ ਲਈ ਚਾਹੀਦਾ। ਹੁਣ ਤਾਂ ਮੀਟਿੰਗ ਸ਼ੁਰੂ ਹੋ ਗਈ, ਹੁਣ ਤਾਂ ਕੋਈ ਰੌਲਾ ਹੀ ਨਹੀਂ। ਹੁਣ ਉਸ ਮੀਟਿੰਗ 'ਚ ਜੋ ਕੁਝ ਪੰਜਾਬ ਲਈ ਚਾਹੀਦਾ, ਅਸੀਂ ਪੰਜਾਬ ਦੇ ਲਈ ਉਹ ਹਰ ਕੁਝ ਕਰਨ ਲਈ ਤਿਆਰ ਆ, ਪਰ ਤੁਸੀਂ ਜ਼ਿੰਮੇਵਾਰੀ ਜਿਹੜੀ ਆ ਉਹ ਪੰਜਾਬ ਦੀ ਲਓ, ਪੰਜਾਬ ਦੇ ਕਿਸਾਨਾਂ ਦੀ, ਮਜ਼ਦੂਰਾਂ ਦੀ ਲਓ।
ਹੁਣ ਗੱਲ ਕਰਾਂਗੇ ਬਠਿੰਡਾ ਦੇ ਪਿੰਡ ਜਿਊਨ ਦੀ, ਜਿੱਥੇ ਕਿ ਇੱਟਾਂ ਰੋੜੇ ਲੈ ਕੇ ਕਿਸਾਨ ਪਹੁੰਚੇ ਸਨ। ਟਰਾਲੀਆਂ ਅਤੇ ਪਿਕਅਪ ਗੱਡੀ 'ਚ ਇੱਟਾਂ ਰੋੜੇ ਇਹਨਾਂ ਦੇ ਵੱਲੋਂ ਲੁਕਾਏ ਗਏ ਸਨ। ਜਿਊਨ 'ਚ ਪ੍ਰਦਰਸ਼ਨ ਕਰ ਰਹੇ ਕਿਸਾਨਾਂ ਦੇ ਵੱਲੋਂ ਪੱਥਰਬਾਜ਼ੀ ਕੀਤੀ ਗਈ ਸੀ। ਦਰਅਸਲ ਕੱਲ੍ਹ ਪਿੰਡ ਜਿਊਨ 'ਚ ਪੁਲਿਸ ਦੇ ਨਾਲ ਭਿੜੇ ਸਨ ਤਮਾਮ ਕਿਸਾਨ। ਮੁਰੱਬਾਬੰਦੀ ਤੇ ਨਕਸ਼ਾਬੰਦੀ ਕਰਨ ਦੌਰਾਨ ਅਪੂਰੀ ਝੜਪ ਹੋਈ ਸੀ। ਝੜਪ 'ਚ ਡੀਐਸਪੀ ਰਾਹੁਲ ਭਾਰਦਵਾਜ ਦੀ ਬਾਂਹ ਤੇ ਸੱਟਾਂ ਵੀ ਲੱਗੀਆਂ ਨੇ, ਉਹਨਾਂ ਦੀ ਬਾਂਹ ਫ੍ਰੈਕਚਰ ਹੋਈ ਹੈ। ਪੁਲਿਸ ਨੇ ਕਿਸਾਨਾਂ ਦੇ ਖਿਲਾਫ ਦੋ ਮਾਮਲੇ ਦਰਜ ਕੀਤੇ ਨੇ। ਇੱਕ ਪਟਵਾਰੀ ਨੂੰ ਬੰਧਕ ਉਹਨਾਂ ਦੇ ਵੱਲੋਂ ਬਣਾਇਆ ਗਿਆ ਸੀ, ਦੂਸਰੇ ਜੋ ਡੀਐਸਪੀ ਫੱਟੜ ਹੋਏ ਸੀ, ਜ਼ਖਮੀ ਹੋਏ ਸੀ, ਜੇਰੇ ਇਲਾਜ ਨੇ। ਕਿਸਾਨਾਂ ਤੇ ਸਰਕਾਰੀ ਅਧਿਕਾਰੀਆਂ ਨੂੰ ਬੰਧਕ ਬਣਾਉਣ ਦਾ ਇਲਜ਼ਾਮ ਹੈ। ਦੂਸਰੇ ਪਾਸੇ ਡੀਐਸਪੀ ਤੇ ਵੀ ਜਾਨਲੇਵਾ ਹਮਲਾ ਕਰਨ ਦੇ ਇਲਜ਼ਾਮ ਤਮਾਮ ਕਿਸਾਨਾਂ ਤੇ ਲੱਗੇ ਹੋਏ ਨੇ। ਕੱਲ੍ਹ ਦੀਆਂ ਤਮਾਮ ਤਸਵੀਰਾਂ, ਕਿਸ ਤਰੀਕੇ ਨਾਲ ਆ ਪੂਰੀ ਝੜਪ ਹੋਈ ਸੀ। ਬਠਿੰਡਾ ਦੇ ਪਿੰਡ ਜਿਊਨ 'ਚ ਟਰਾਲੀ 'ਚ ਆ ਲੁਕੋ ਕੇ ਇੱਟਾਂ, ਰੋੜੇ, ਪੱਥਰ ਜੋ ਕਿਸਾਨ ਨੇ ਉੱਥੇ ਲੈ ਕੇ ਪਹੁੰਚੇ ਸੀ। ਦੂਸਰੇ ਪਾਸੇ ਤਮਾਮ ਤਸਵੀਰਾਂ, ਕਿਸ ਤਰੀਕੇ ਨਾਲ ਪੂਰੀ ਜੋ ਸਥਿਤੀ ਸੀ ਤਣਾਅਪੂਰਨ।
ਹੋ ਗਈ ਸੀ। ਆ ਪੂਰੀ ਸੱਤ ਸੌ ਅੱਠ ਸੌ ਜ਼ਮੀਨ ਜੋ ਹੈ ਉਸ ਨੂੰ ਲੈ ਕੇ, ਸੱਤ ਸੌ ਅੱਠ ਸੌ ਏਕੜ ਜ਼ਮੀਨ ਨੂੰ ਲੈ ਕੇ ਪੂਰਾ ਵਿਵਾਦ। ਹਾਲਾਂਕਿ ਕਿਸਾਨਾਂ ਦਾ ਤਰਕ ਹੈ ਕਿ ਲੰਬੇ ਸਮੇਂ ਤੋਂ ਅਸੀਂ ਇਸ ਜ਼ਮੀਨ ਤੇ ਖੇਤੀ ਕਰ ਰਹੇ ਹਾਂ ਤੇ ਇਸ ਦਾ ਹੱਕ ਜੋ ਇਸ ਦੀ ਮਲਕੀਅਤ ਹੈ ਸਾਡੇ ਕੋਲ ਮਿਲਣੀ ਚਾਹੀਦੀ ਹੈ। ਦੂਸਰੇ ਪਾਸੇ ਜ਼ਮੀਂਦਾਰਾਂ ਤੇ ਕਿਸਾਨ ਜੋ ਸਰਦਾਰਾਂ ਦਾ ਕਹਿਣਾ ਹੈ ਕਿ ਆ ਜ਼ਮੀਨ ਸਾਡੇ ਨਾਮ ਤੇ। ਹਾਲਾਂਕਿ ਅੱਜ ਪੂਰਾ ਮਾਮਲਾ ਹੈ ਹਾਈ ਕੋਰਟ ਵੀ ਗਿਆ ਸੀ, ਹਾਈ ਕੋਰਟ ਨੇ ਫੈਸਲਾ ਜ਼ਮੀਂਦਾਰਾਂ ਦੇ ਪੱਖ 'ਚ ਸੁਣਾਇਆ ਸੀ, ਪਰ ਇਸ ਸਭ ਦੇ ਚਲਦੇ ਜੋ ਕਿਤਨਾ ਕਿਤੇ ਆ ਪੂਰਾ ਜ਼ਮੀਨ ਦਾ ਵਿਵਾਦ ਉੱਥੇ ਉੱਠ ਖੜਾ ਹੋਇਆ ਤੇ ਕਿਸ ਤਰੀਕੇ ਨਾਲ ਤਮਾਮ ਜੋ ਸਥਿਤੀ ਹੈ ਉੱਥੇ ਤਣਾਅਪੂਰਨ ਹੋ ਗਈ ਸੀ, ਕਿਉਂਕਿ ਚਾਰ ਜ਼ਿਲ੍ਹਿਆਂ ਦੀ ਜੋ ਪੁਲਿਸ ਪਾਰਟੀ ਹੈ, ਪੁਲਿਸ ਟੀਮ ਹੈ, ਮੌਕੇ ਤੇ ਮੌਜੂਦ ਸੀ ਕਿਸੇ ਵੀ ਤਰੀਕੇ ਦੀ ਸਥਿਤੀ ਨੂੰ ਕੰਟਰੋਲ ਕਰਨ ਦੇ ਲਈ।
ਕੀ ਐਕਚੁਅਲ ਦੇ ਵਿੱਚ ਕਹਾਣੀ ਕੀ ਸੀਗੀ, ਕਿਸ ਜ਼ਮੀਨ ਦਾ ਵਿਵਾਦ ਸੀਗਾ ਜਿਸ ਵਿਵਾਦ ਨੂੰ ਲੈ ਕੇ ਇੰਨੀ ਪੁਲਿਸ ਫੋਰਸ ਉੱਥੇ ਗਈ ਤੇ ਐਕਚੁਅਲ 'ਚ ਹੋਇਆ ਕੀ ਸੀ?
ਇਹ ਜੌਂਦ ਪਿੰਡ ਦੇ ਵਿੱਚ ਜਿਹੜਾ ਹੈਗਾ ਜ਼ਮੀਨ ਦੀ ਮੁਰੱਬਾਬੰਦੀ ਨੂੰ ਲੈ ਕੇ ਜਿਹੜਾ ਹੁਕਮ ਪਾਸ ਹੋਇਆ ਸੀਗਾ ਮਾਣਯੋਗ ਹਾਈ ਕੋਰਟ ਦੇ ਵਿੱਚ, ਜਿਸ ਦੇ ਵਿੱਚ ਜਿਹੜੀ ਜ਼ਮੀਨ ਜਿਹੜੀ ਜਗ੍ਹਾ ਹੈਗੀ ਹੈ ਜੌਂਦ ਪਿੰਡ ਦੀ, ਉਹਦੀ ਮੁਰੱਬਾਬੰਦੀ ਨਹੀਂ ਹੋਈ। ਉਸ ਮੁਰੱਬਾਬੰਦੀ ਨੂੰ ਲੈ ਕੇ ਜਿਹੜੀ ਸਿਵਲ ਪ੍ਰਸ਼ਾਸਨ ਦੇ ਨਾਲ ਰੈਵਨਿਊ ਡਿਪਾਰਟਮੈਂਟ ਨੂੰ ਪੁਲਿਸ ਪ੍ਰੋਟੈਕਸ਼ਨ ਦੇ ਨਾਲ ਅਸੀਂ ਇੱਥੇ ਪਹੁੰਚੇ ਸੀਗੇ। ਸਾਡੀ ਜਿਹੜੀ ਐਸਪੀ ਸਾਹਿਬ, ਐਸਪੀ ਹੈੱਡਕੁਆਟਰ ਗੁਰਮੀਤ ਸਿੰਘ ਜੀ, ਨਾਲ ਉਹਨਾਂ ਦੇ ਡੀਐਸਪੀ ਸਾਹਿਬਾਨਾਂ ਦੀ ਡਿਊਟੀ ਲੱਗੀ ਸੀਗੀ, ਡੀਐਸਪੀ ਰਾਮਪੁਰਾ ਫੂਲ, ਡੀਐਸਪੀ ਹੈੱਡਕੁਆਟਰ ਤੇ ਬਾਕੀ ਜਿਹੜੇ ਡੀਐਸਪੀ ਐਨਡੀਪੀਐਸ ਨਾਲ ਹੋਰ ਪੁਲਿਸ ਫੋਰਸ ਵੀ ਉੱਥੇ ਮੁਹੱਈਆ ਕਰਾਈ ਗਈ ਸੀਗੀ। ਤੇ ਮਾਰਨਿੰਗ ਦੇ ਵਿੱਚ ਜਦੋਂ ਡਿਊਟੀ ਲੱਗਣ ਤੋਂ ਬਾਅਦ ਜਿਹੜੇ ਰੈਵਨਿਊ ਡਿਪਾਰਟਮੈਂਟ ਵੱਲੋਂ ਜਦੋਂ ਉੱਥੇ ਨਿਸ਼ਾਨਦੇਹੀ ਜਿਹੜੀ ਸ਼ੁਰੂ ਕੀਤੀ ਗਈ ਸੀ, ਕਿਉਂਕਿ ਡੀਮਾਰਕੇਸ਼ਨ ਜਿਹੜੀ ਹੈਗੀ ਉਸ ਪਿੰਡ ਦੀ ਨਹੀਂ ਹੋਈ, ਉਸ ਡੀਮਾਰਕੇਸ਼ਨ ਵਾਸਤੇ ਜਿਹੜੀ ਹੈਗੀ ਹੈ ਮਸ਼ੀਨਾਂ ਲੈ ਕੇ ਜਦੋਂ ਪਟਵਾਰੀ ਦੇ ਉਹਦੇ ਨਾਲ ਜਿਹੜੇ ਸਾਥੀ ਸੀਗੇ, ਜਦੋਂ ਉਹਨਾਂ ਨੇ ਸ਼ੁਰੂ ਕੀਤੀ ਤਾਂ ਕਿਸਾਨ ਯੂਨੀਅਨ ਦੇ ਨਾਲ ਪਿੰਡ ਵਾਲੇ ਜਿਹੜੇ ਉੱਥੇ ਇਕੱਠੇ ਹੋਏ ਸੀਗੇ, ਉਹਨਾਂ ਨੇ ਉਹਨਾਂ ਨੂੰ ਬੰਦੀ ਬਣਾ ਲਿਆ। ਪਟਵਾਰੀ ਤੇ ਜਿਹੜੇ ਉਹਦੇ ਨਾਲ ਸਹਾਇਕ ਸੀਗੇ, ਉਹਨਾਂ ਨੂੰ ਉਹਨਾਂ ਨੇ ਬੰਦੀ ਬਣਾ ਕੇ ਜਿਹੜਾ ਉੱਥੋਂ ਲਿਜਾ ਕੇ ਲੈ ਕੇ ਜਾਣ ਲੱਗੇ, ਜਿਸ ਨੂੰ ਜਿਹੜਾ ਪੁਲਿਸ ਨੇ ਜਿਹੜਾ ਆਪਣੇ ਉਹਨਾਂ ਨਾਲ ਗੱਲਬਾਤ ਕਰਕੇ ਥੋੜਾ ਫੋਰਸ ਯੂਜ਼ ਕਰ ਮਾਈਲਡ ਫੋਰਸ ਯੂਜ਼ ਕਰਨੀ ਪਈ ਸਾਨੂੰ, ਅਸੀਂ ਕਰਕੇ ਤੇ ਉਹਨਾਂ ਨੂੰ ਜਿਹੜਾ ਹੈਗਾ ਉੱਥੋਂ ਉਹਨਾਂ ਦੀ ਜਿਹੜੇ ਸੀਗੇ ਉਹਨਾਂ ਦੇ ਰਿਹਾ ਰਿਹਾ ਕਰਵਾਇਆ। ਉਹਨਾਂ ਨੂੰ ਰਿਹਾ ਕਰਵਾਉਣ ਤੋਂ ਬਾਅਦ ਜਿਹੜਾ ਹੈਗਾ ਪਟਵਾਰੀ ਤੇ ਜਿਹੜਾ ਉਹਨਾਂ ਦਾ ਸਹਾਇਕ ਸਟਾਫ ਸੀਗਾ, ਪੁਲਿਸ ਨੇ।